ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਅਤੇ ਵਲੀ ਕੰਧਾਰੀ। ਇਹ ਸਾਖੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਪਹਿਲੀ ਉਦਾਸੀ ਦੌਰਾਨ ਦੀ ਹੈ। ਇਸ ਯਾਤਰਾ ਦੌਰਾਨ ਗੁਰੂ ਜੀ ਭਾਈ ਮਰਦਾਨਾ ਜੀ ਸਮੇਤ ਵੱਖ-ਵੱਖ ਦੇਸ਼ਾਂ ਅਤੇ ਇਲਾਕਿਆਂ ਵਿੱਚ ਗਏ, ਜਿੱਥੇ ਉਹਨਾਂ ਨੇ ਲੋਕਾਂ ਨੂੰ ਨਾਮ ਜਪਣ, ਕਿਰਤ ਕਰਨ ਅਤੇ ਵੰਡ ਛਕਣ ਦਾ ਉਪਦੇਸ਼ ਦਿੱਤਾ। ਇਹ ਘਟਨਾ ਹਸਨ ਅਬਦਾਲ ਦੀ ਹੈ। ਉੱਥੇ ਇੱਕ ਅਹੰਕਾਰੀ ਫ਼ਕੀਰ ਰਹਿੰਦਾ ਸੀ, ਜਿਸ ਦਾ ਨਾਮ ਵਲੀ ਕੰਧਾਰੀ ਸੀ। ਉਹ ਆਪਣੇ ਆਪ ਨੂੰ ਉੱਚ ਦਰਜੇ ਵਾਲਾ ਰੂਹਾਨੀ ਬੰਦਾ ਸਮਝਦਾ ਸੀ। ਉਹ ਕਿਸੇ ਹੋਰ ਧਾਰਮਿਕ ਗੁਰੂ ਜਾਂ ਰੂਹਾਨੀ ਸ਼ਖ਼ਸ ਨੂੰ ਆਪਣੇ ਕੋਲ ਆਉਣ ਨਹੀਂ ਦਿੰਦਾ ਸੀ। ਉਹ ਪਹਾੜੀ ਦੇ ਉੱਪਰ ਰਹਿੰਦਾ ਸੀ, ਜਿੱਥੇ ਇੱਕ ਚਸ਼ਮਾ ਵਹਿੰਦਾ ਸੀ, ਜਿਸ ਰਾਹੀਂ ਉਹ ਸਾਰੇ ਇਲਾਕੇ ਨੂੰ ਪਾਣੀ ਦਿੰਦਾ ਸੀ। ਉਹ ਆਪਣੇ ਆਪ ਨੂੰ ਬਹੁਤ ਰੂਹਾਨੀ ਫ਼ਕੀਰ ਸਮਝਦਾ ਸੀ। ਗੁਰੂ ਜੀ ਭਾਈ ਮਰਦਾਨਾ ਜੀ ਸਮੇਤ ਹਸਨ ਅਬਦਾਲ ਪਹੁੰਚੇ। ਉੱਥੇ ਉਹਨਾਂ ਨੇ ਨਦੀ ਦੇ ਨੇੜੇ ਇੱਕ ਥਾਂ ਡੇਰਾ ਲਗਾ ਲਿਆ। ਜਿਵੇਂ ਹੀ ਲੋਕਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਦੇ ਆਮਦ ਬਾਰੇ ਪਤਾ ਲੱਗਿਆ ਤੇ ਲੋਕ ਸੇਵਾ ਕਰਨ, ਬਚਨ ਸੁਣਨ ਅਤੇ ਦਰਸ਼ਨ ਕਰਨ ਲਈ ਆਉਣ ਲੱਗ ਪਏ। ਜਦੋਂ ਵਲੀ ਕੰਧਾਰੀ ਨੇ ਦੇਖਿਆ ਕਿ ਸਾਰੇ ਲੋਕ ਸ੍ਰੀ ਗੁਰੂ ਨਾਨਕ ਦੇਵ ਜੀ ਵੱਲ ਆ ਰਹੇ ਹਨ ਤੇ ਗੁਰੂ ਜੀ ਦੀ ਮਹਿਮਾ ਵੀ ਵਧ ਰਹੀ ਹੈ, ਤਾਂ ਉਹ ਅੰਦਰੋਂ ਈਰਖਾ ਅਤੇ ਹੰਕਾਰ ਨਾਲ ਭਰ ਗਿਆ। ਉਸਨੇ ਸੋਚਿਆ ਕਿ ਇਹ ਕੋਈ ਰੂਹਾਨੀ ਆਦਮੀ ਆ ਗਿਆ ਹੈ, ਜਿਸ ਕਰਕੇ ਲੋਕ ਮੇਰੇ ਕੋਲ ਨਹੀਂ ਆ ਰਹੇ। ਆਖਰਕਾਰ ਉਸਨੇ ਚਸ਼ਮੇ ਦਾ ਪਾਣੀ ਰੋਕ ਦਿੱਤਾ ਤਾਂ ਜੋ ਲੋਕ ਪਿਆਸ ਨਾਲ ਤੜਫ ਜਾਣ ਅਤੇ ਲੋਕ ਗੁਰੂ ਜੀ ਨੂੰ ਛੱਡ ਕੇ ਚਲੇ ਜਾਣ। ਭਾਈ ਮਰਦਾਨਾ ਜੀ ਨੇ ਗੁਰੂ ਜੀ ਨੂੰ ਆਖਿਆ, "ਗੁਰੂ ਜੀ, ਪਾਣੀ ਨਹੀਂ ਮਿਲ ਰਿਹਾ।" ਗੁਰੂ ਜੀ ਨੇ ਨਿਮਰਤਾ ਨਾਲ ਉੱਤਰ ਦਿੱਤਾ, "ਮਰਦਾਨਿਆ, ਅਸਲੀ ਪਾਣੀ ਤਾਂ ਪ੍ਰਭੂ ਦੇ ਨਾਮ ਦਾ ਰਸ ਹੈ। ਪਰਮਾਤਮਾ ਹਰ ਥਾਂ ਮੌਜੂਦ ਪਾਣੀ ਵੀ ਉਹੀ ਦੇਣ ਵਾਲਾ ਹੈ। ਗੁਰੂ ਜੀ ਨੇ ਜ਼ਮੀਨ 'ਤੇ ਇੱਕ ਪੱਥਰ ਉੱਤੇ ਥਾਪਾ ਮਾਰਿਆ, ਉੱਥੋਂ ਤੁਰੰਤ ਚਸ਼ਮਾ ਨਿਕਲ ਆਇਆ। ਸਾਫ਼ ਤੇ ਮਿੱਠਾ ਪਾਣੀ ਵਹਿਣ ਲੱਗ ਪਿਆ। ਲੋਕ ਬਹੁਤ ਖੁਸ਼ ਹੋ ਗਏ ਅਤੇ ਸੇਵਾ ਵਿੱਚ ਲੱਗ ਪਏ। ਵਲੀ ਕੰਧਾਰੀ ਨੇ ਇਹ ਕਰਾਮਾਤ ਦੇਖੀ ਤਾਂ ਉਹ ਹੋਰ ਗੁੱਸੇ ਵਿੱਚ ਆ ਗਿਆ। ਉਸਨੇ ਇੱਕ ਵੱਡਾ ਪੱਥਰ, ਚਟਾਨ, ਗੁਰੂ ਜੀ ਵੱਲ ਧੱਕ ਕੇ ਲੁਟਕਾ ਦਿੱਤਾ। ਪਰ ਜਦ ਉਹ ਪੱਥਰ ਗੁਰੂ ਜੀ ਦੇ ਨੇੜੇ ਆਇਆ ਤਾਂ ਗੁਰੂ ਜੀ ਨੇ ਆਪਣੇ ਹੱਥ ਦੀ ਥਾਪ ਨਾਲ ਪੱਥਰ ਰੋਕ ਲਿਆ। ਪੱਥਰ ਉੱਤੇ ਗੁਰੂ ਜੀ ਦੇ ਹਥੇਲੀ ਦੇ ਨਿਸ਼ਾਨ ਪੈ ਗਿਆ। ਜਦੋਂ ਇਹ ਚਮਤਕਾਰ ਵਲੀ ਕੰਧਾਰੀ ਨੇ ਆਪਣੀ ਅੱਖਾਂ ਨਾਲ ਵੇਖਿਆ ਤਾਂ ਉਹ ਸਤੰਭ ਹੋ ਗਿਆ। ਉਸ ਦਾ ਅਹੰਕਾਰ ਟੁੱਟ ਗਿਆ। ਉਹ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਆ ਡਿੱਗਿਆ ਅਤੇ ਮਾਫ਼ੀ ਮੰਗੀ ਤੇ ਗੁਰੂ ਜੀ ਨੇ ਉਸ ਨੂੰ ਮਾਫ਼ ਕਰ ਦਿੱਤਾ ਅਤੇ ਨਾਮ ਜਪਣ ਤੇ ਨਿਮਰਤਾ ਦੀ ਸਿੱਖਿਆ ਦਿੱਤੀ। ਹਸਨ ਅਬਦਾਲ ਵਿਖੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਯਾਦ ਵਿੱਚ ਬਣਾਇਆ ਗਿਆ ਗੁਰਦੁਆਰਾ ਸਾਹਿਬ ਪੰਜਾ ਸਾਹਿਬ ਅੱਜ ਵੀ ਮੌਜੂਦ ਹੈ। ਉੱਥੇ ਉਹ ਪੱਥਰ ਵੀ ਮੌਜੂਦ ਹੈ ਜਿਸ ਉੱਤੇ ਗੁਰੂ ਜੀ ਦੀ ਹਥੇਲੀ ਦਾ ਨਿਸ਼ਾਨ ਦਿਖਾਈ ਦਿੰਦਾ ਹੈ। ਅਹੰਕਾਰ ਹਮੇਸ਼ਾ ਹਾਰਦਾ ਹੈ। ਪਰਮਾਤਮਾ ਤੇ ਭਰੋਸਾ ਰੱਖਣ ਵਾਲੇ ਲਈ ਕੁਦਰਤ ਹਮੇਸ਼ਾ ਰਸਤਾ ਬਣਾਉਂਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵਾਹਿਗੁਰੂ।